ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਸਰਦਾਰ ਬਿਰਸਾ ਸਿੰਘ ਬਲਟੋਆ ਨੇ ਇੱਕ ਵੀਡੀਓ ਪਾਈ ਔਰ ਉਹਦੇ ਵਿੱਚ ਜਿਹੜੀ ਦਾਸ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਗਈ ਸੀ ਉਹਦਾ ਜ਼ਿਕਰ ਕਰਦੇ ਹੋਏ ਕਾਫੀ ਕੁਝ ਗੱਲਾਂ ਕਹੀਆਂ ਮੈ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੂੰ ਬੇਨਤੀ ਕਰਦੇ ਹੋਏ ਇਹ ਗੱਲ ਦੱਸ ਰਿਹਾ ਕਿ ਜਿਹੜੀ 5 ਮੈਂਬਰੀ ਕਮੇਟੀ ਤੁਸੀਂ ਬਣਾਈ ਸੀ ਔਰ ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜੀ ਗੱਲ ਹੋਈ ਸੀ ਉਹ ਮੈਂ ਰੂਬਰੂ ਆਪ ਜੀ ਨੂੰ ਉਸ ਚਿੱਠੀ ਦੇ ਵਿੱਚ ਲਿਖੀ ਸੀ ਔਰ ਮੇਰਾ ਫਰਜ਼ ਬੰਦਾ ਹੈ ਬਤੌਰ ਇੱਕ ਮੈਂਬਰ ਦੇ ਉੱਥੇ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਹੋਵੇ ਔਰ ਬਾਹਰ ਉਹਦੇ ਵਿਪਰੀਤ ਕੋਈ ਕੰਮ ਚੱਲ ਰਿਹਾ ਹੋਵੇ ਤੇ ਮੇਰੀ ਜ਼ਿੰਮੇਵਾਰੀ ਬੰਦੀ ਸੀ ਕਿ ਤੁਹਾਨੂੰ ਮੈਂ ਇਹ ਚਿੱਠੀ ਬਾਰੇ ਇਹ ਚਿੱਠੀ ਲਿਖ ਕੇ ਇਸ ਗੱਲ ਬਾਰੇ ਦੱਸਾਂ ਸੁਦਾਸ ਨੇ ਆਪਣਾ ਜਿੱਥੇ ਫਰਜ਼ ਨਿਭਾਇਆ ਔਰ ਮੈਂ ਤੁਹਾਨੂੰ ਇਸ ਪਹਿਲੀ ਚਿੱਠੀ ਚ ਵੀ ਕਿਹਾ ਸੀ ਜੇ ਜਦ ਮੈਂ ਪਾਈ ਸੀ ਜਦ ਤੁਸੀਂ ਕਮੇਟੀ ਬਣਾਈ ਸੀ ਕਿ ਤੁਹਾਨੂੰ ਵਿਚਾਰਨ ਵਸੇ ਕਿਹਾ ਸੀ ਕਿ ਜਿਹੜਾ ਸਰਦਾਰ ਬਿਰਸਾ ਸਿੰਘ ਬਲਟੋਏ ਦਾ ਨਾਮ ਤੁਸੀਂ ਪਾ ਰਹੇ ਹੋ ਇਹ ਕਿ ਸਿਆਸੀ ਆਦਮੀ ਹੈ ਔਰ ਹਰ ਗੱਲ ਦੇ ਉੱਤੇ ਇਹਨੇ ਸਿਆਸਤ ਕਰਨੀ ਹੈ ਇਸ ਕਰਕੇ ਇਹਨਾਂ ਦੇ ਨਾਮ ਨੂੰ ਇੱਥੋਂ ਹਟਾਇਆ ਜਾਏ ਔਰ ਕਿਸੇ ਗੈਰ ਸਿਆਸੀ ਬੰਦੇ ਨੂੰ ਇਸ ਕਮੇਟੀ ਦਾ ਮੈਂਬਰ ਪਾਇਆ ਜਾਏ ਮਗਰ ਇਹ ਕਮੇਟੀ ਦੀ ਜਿਸ ਵਕਤ ਮੀਟਿੰਗ ਹੁੰਦੀ ਹੈ ਔਰ ਕਲ ਸਰਦਾਰ ਵਿਰਸਾ ਸਿੰਘ ਮਲਟੂਆ ਜਿਸ ਤਰੀਕੇ ਦੀ ਵੀਡੀਓ ਪਾਉਂਦੇ ਆ ਉਹਨਾਂ ਦੀ ਗੱਲ ਤੋਂ ਸਾਫ਼ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਇਸ ਧਰਨੇ ਦਾ ਕੋਈ ਦਰਦ ਨਹੀਂ ਹੈ ਕਿ ਇਹ ਧਰਨਾ ਰੁਕਿਆ ਜਾਂ ਧਰਨਾ ਹੋਣਾ ਸੀ ਇਹਨਾਂ ਨੂੰ ਦਰਦ ਸਿਰਫ ਉਸ ਗੱਲ ਦਾ ਹੈ ਕਿ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਵਿਧਿ ਵਿਵਧਾਨ ਨੂੰ ਛਿੱਕੇ ਟੰਗਦੇ ਹੋ ਜਿਹੜੀ ਮਾਫੀ ਮੰਗੀ ਆ ਉਹਦੇ ਉੱਤੇ ਕਿਸੇ ਕੌਮ ਦੇ ਕਿਸੇ ਲੋਕਾਂ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ ਜਿਹੜੀ ਉਸ ਮਾਫੀ ਨੂੰ ਉਸ ਤਰੀਕੇ ਨੂੰ ਉਸ ਢੰਗ ਨੂੰ ਮੈਂ اپੋਜ਼ ਕੀਤਾ ਔਰ ਉਸ ਕਰਕੇ ਇਹਨਾਂ ਨੇ ਕੱਲ ਆਪਣਾ ਸਾਰਾ ਦਰਦ ਉਸ ਵੀਡੀਓ ਦੇ ਵਿੱਚ ਬਿਆਨ ਕੀਤਾ ਔਰ ਨਾਲ ਇਹ ਗੱਲ ਬਾਰ ਬਾਰ ਇਹ ਮੇਰੇ ਸਿਰ ਦੇ ਉੱਤੇ ਗੱਲ ਪਾਈ ਜਾ ਰਹੀ ਹੈ ਕਿ ਤੁਹਾਡੀ ਚਿੱਠੀ ਕਰਕੇ ਜਥੇਦਾਰ ਕਾਲ ਤਖਸਾਬ ਨੇ ਆਦੇਸ਼ ਦਿੱਤੇ ਨੇ ਕਿ ਇਹ ਜਿਹੜਾ ਧਰਨਾ ਸੀ 20 ਦਸੰਬਰ ਦਾ ਇਹਨੂੰ ਰੱਦ ਕੀਤਾ ਜਾਏ ਮੈਂ ਵਲਟੋਆ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਦਾਸ ਨੇ ਚਿੱਠੀ ਤੁਹਾਨੂੰ ਕੱਢਣ ਵਸੇ ਵੀ ਪਹਿਲੇ ਪਾਈ ਸੀ ਜੇ ਮੇਰੀ ਚਿੱਠੀ ਦਾ ਇੰਨਾ ਅਸਰ ਹੋਣਾ ਸੀ ਤੇ ਜਥੇਦਾਰ ਅਕਾਲ ਤਖਸਾਲ ਨੂੰ ਤੁਹਾਨੂੰ ਵੀ ਇਸ ਕਮੇਟੀ ਤੋਂ ਬਾਹਰ ਕੱਢ ਦਿੰਦੇ ਇਹ ਚਿੱਠੀ ਸਿਰਫ ਉਹਨਾਂ ਤਿੰਨ ਮੈਂਬਰਾਂ ਦੇ ਪੰਜ ਮੈਂਬਰਾਂ ਚੋਂ ਤਿੰਨ ਮੈਂਬਰਾਂ ਦੀ ਗੱਲ ਰੱਖਣ ਵਸੇ ਜਥੇਦਾਰ ਸਾਹਿਬ ਨੂੰ ਦੱਸੀ ਹੈ ਔਰ ਇਸ ਚਿੱਠੀ ਕਰਕੇ ਜੇ ਤੁਹਾਡਾ ਧਰਨੇ ਦੇ ਵਿੱਚ ਕੋਈ ਵਿਗਨ ਪੈ ਰਿਹਾ ਜੇ ਤੁਹਾਡੀ ਕਿਤੇ ਗੱਲਬੰਦੀ ਹੋ ਖਰਾਬ ਹੋ ਰਹੀ ਹੈ ਤੇ ਮੈਂ ਹੱਥ ਜੋੜ ਕੇ ਪੂਰੇ ਪੰਥ ਦੇ ਅੱਗੇ ਆਪਣੀ ਚਿੱਠੀ ਨੂੰ ਵਿਡਰੋਅਲ ਕਰਨ ਦੀ ਗੱਲ ਕਰਦਾ ਮਗਰ ਇੱਕ ਦਿਨ ਹੀ ਹੁਣ ਦੇਵਾਂਗੇ ਕਿ ਤੁਸੀਂ ਜਿਹੜਾ ਕੌਮ ਦੇ ਨਾਲ ਖਿਲਵਾੜ ਪਿਛਲੇ ਸਮੇਂ ਤੋਂ ਕਰਦੇ ਆਇਓ ਦੁਬਾਰਾ ਕਰਨ ਮੈਂ ਜੇਤਦਾਦਾਰ ਸਾਹਿਬ ਜੀ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜਿਹੜੀ ਮੈਂ ਗੱਲ ਕੀਤੀ ਸੀ ਅੱਜ ਸਾਬਿਤ ਹੋ ਗਈ ਹੈ ਸਰਦਾਰ ਮਿਰਸਾ ਬਿਲਟੋਆ ਇੱਕ ਰਾਜਨੀਤਿਕ ਪਾਰਟੀ ਨੂੰ ਬਿਲੋਂਗ ਕਰਦੇ ਰਾਜਨੀਤਿਕ ਪਾਰਟੀ ਦਾ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਐਂਟਰ ਕਰਦਾ ਹੀ ਇਹ ਆਪਣੇ ਆਪ ਤਾਰਪੀਟ ਹੋਈ ਹੈ ਔਰ ਇਹਨਾਂ ਨੂੰ ਇਹ ਅੱਜ ਗੱਲ ਜਿਹੜੇ ਮੇਰੇ ਸਿਰ ਤੇ ਪਾ ਰਹੇ ਨੇ ਮੈਨੂੰ ਪਤਾ ਕਿ ਕਿੱਥੋਂ ਇਹਨਾਂ ਨੂੰ ਅੱਖਾਂ ਦਿਖਾਈਆਂ ਗਈਆਂ ਕਿੱਥੇ ਇਹਨਾਂ ਦੀ ਡੋਰ ਕੱਸੀ ਗਈ ਹੈ ਇਹ ਆਰ ਆਪ ਡਰਦੇ ਆ ਦਿੱਲੀ ਨਹੀਂ ਪਹੁੰਚੇ ਸੋ ਇਹ ਗੱਲਾਂ ਬਲਟੋਆ ਸਾਹਿਬ ਤੁਹਾਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ ਹੈ ਸਾਰਾ ਜਗਤ ਜਾਣਦਾ ਹੈ ਸਾਰਾ ਸਿੱਖ ਪੰਥ ਜਾਣਦਾ ਹੈ ਕਿ ਤੁਸੀਂ ਕਿਸ ਲੈਵਲ ਦੀ ਰਾਜਨੀਤੀ ਕਰਦੇ ਹੋ ਔਰ ਤੁਹਾਡੀ ਹਰ ਮੰਨਸ਼ਾ ਜਿਹੜੀ ਹੈ ਸਿਰਫ ਇੱਕ ਪਰਿਵਾਰ ਨੂੰ ਖੁਸ਼ ਕਰਨ ਨੂੰ ਅਸੀਂ ਕੀਤੀ ਜਾਂਦੀ ਹੈ ਸੋ ਮੈਂ ਸਿੰਘ ਸਾਹਿਬ ਜੀ ਆਪ ਜੀ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਤਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੇ ਹੈ ਧਰਨਾ ਰੱਖਿਆ ਸੀ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਮੇਰਾ ਮਕਸਦ ਇਹ ਚਿੱਠੀ ਨੂੰ ਸਿਰਫ ਅਕਾਲ ਤਖਤ ਸਾਹਿਬ ਦੇ ਨਜ਼ਰਾਂ ਦੇ ਵਿੱਚ ਲਿਆਉਣਾ ਉਸ ਮੀਟਿੰਗ ਦਾ ਜਿਹੜਾ ਵੇਰਵਾ ਸੀ ਉਹਨਾਂ ਨੂੰ ਦੱਸਣਾ ਸੀ ਮੇਰਾ ਕੋਈ ਮਕਸਦ ਨਹੀਂ ਹੈ ਕਿ ਤੁਸੀਂ ਕਿਉਂਕਿ ਇਹ ਤੁਹਾਡਾ ਆਪਣਾ ਏਜੰਡਾ ਹੋ ਸਕਦਾ ਹੈ ਉਹ ਪੰਜ ਮੈਂਬਰੀ ਕਮੇਟੀ ਦਾ ਏਜੰਡਾ ਨਹੀਂ ਸੀ ਇਹ ਤੁਹਾਡਾ ਆਪਣਾ ਏਜੰਡਾ ਹੋ ਸਕਦਾ ਤੁਸੀਂ ਧਰਨਾ ਦੇਣਾ ਹੈ ਜਾਂ ਨਹੀਂ ਦੇਣਾ ਮਗਰ ਆਪਣੀ ਜਿਹੜੀ ਕਮੀਆਂ ਨੇ ਉਹਦਾ ਠਿਕਣਾ ਮੇਰੇ ਸਿਰ ਤੇ ਫੋੜਨ ਦੀ ਕੋਸ਼ਿਸ਼ ਨਾ ਕੀਤੀ ਜਾਏ ਸੋ ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਮੇਰੀ ਚਿੱਠੀ ਕਰਕੇ ਅਗਰ ਤੁਹਾਨੂੰ ਹੋ ਰਿਹਾ ਤੇ ਮੈਂ ਹੱਥ ਬਨ ਕੇ ਤੁਹਾਨੂੰ ਇਹ ਕਹਿੰਦਾ ਵਾਂ ਕਿ ਤੁਸੀਂ ਮੇਰੀ ਚਿੱਠੀ ਨੂੰ ਵਿਡਰੋਅਲ ਸਮਝਦੇ ਹੋਏ ਆਪਣੀਆਂ ਜਿਹੜੀਆਂ ਰੂਪਰੇਖਾਵਾਂ ਤੁਸੀਂ ਬਣਾਈਆਂ ਨੇ ਸ਼੍ਰੋਮਣੀ ਕਮੇਟੀ ਵੱਲੋਂ ਉਸ ਤੇ ਤੁਸੀਂ ਜਾਰੀ ਰਵੋ ਔਰ ਜਿਹੜੀ ਪੰਜ ਮੈਂਬਰੀ ਕਮੇਟੀ ਦਾ ਆਦੇਸ਼ ਜਦ ਤਹਾਂ ਅਕਾਲ ਤੱਕ ਸਾਬ ਕਰਨਗੇ ਅਸੀਂ ਉਹਦੇ ਅਧੀਨ ਕੰਮ ਕਰਦੇ ਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ